ਦਾਦੀ।
ਹਾਂ, ਕੀ ਹੈ?
ਰਹਿਮਤ। ਮੰਮੀ, ਮੇਰੀਆਂ ਦੋ ਧੀਆਂ ਨੇ, ਤੁਸੀਂ ਚੀਜ਼ ਐਵੇਂ ਸੱਟ ਰਹੇ ਹੋ ਜਿਵੇਂ ਜਾਨਵਰਾਂ ਨੂੰ ਪਾ ਰਹੇ ਹੋ।
ਇਹ ਤੇਰੀਆਂ ਧੀਆਂ ਹੋਣਗੀਆਂ, ਮੇਰੇ ਪੁੱਤ ਦੀਆਂ ਨਹੀਂ ਐ। ਲੈ ਜਾ ਇਹਨਾਂ ਨੂੰ ਚੱਕ ਕੇ। ਜਦੋਂ ਮੈਂ ਆਪਣੇ ਪੋਤੇ ਨੂੰ ਕੁਝ ਖਵਾਉਣਾ ਹੁੰਦਾ ਨਾ, ਮਾੜੀ ਨੀਤ ਵਾਲੀਆਂ ਸਾਹਮਣੇ ਆ ਕੇ ਬਹਿ ਜਾਂਦੀਆਂ। ਇੰਨਾ ਕੁ ਜਿਹਾ ਮੂੰਹ ਕਰਕੇ ਕੀ ਦੇਖਦੀ ਐ ਮੇਰੇ ਵੱਲ? ਚੱਕ ਤੇ ਲੈ ਜਾ ਆਪਣੇ ਕਮਰੇ 'ਚ।
ਮੰਮੀ, ਜੇ ਤੁਹਾਡੀ ਛੋਟੀ ਨੂੰਹ ਦੇ ਮੁੰਡਾ ਹੋ ਗਿਆ ਤੇ ਤੁਸੀਂ ਉਹਨੂੰ ਪਲਕਾਂ ਤੇ ਚੱਕਿਆ ਹੋਇਆ, ਜੇ ਮੇਰੇ ਦੋ ਧੀਆਂ ਹੋ ਗਈਆਂ ਤੇ ਸਾਡੀ ਕੋਈ ਘਰ 'ਚ ਇੱਜ਼ਤ ਨਹੀਂ। ਮੰਮੀ, ਜਿੰਨਾ ਦਰਦ ਲਵਪ੍ਰੀਤ ਨੂੰ ਮੁੰਡਾ ਜੰਮਣ ਤੇ ਹੋਇਆ ਨਾ, ਓਨਾ ਦਰਦ ਮੈਨੂੰ ਵੀ ਹੋਇਆ ਮੇਰੀਆਂ ਧੀਆਂ ਜੰਮਣ ਤੇ। ਫਿਰ ਇੰਨਾ ਫਰਕ ਕਿਉਂ?
ਘਰ ਮੇਰਾ, ਦੋਨੋਂ ਪੁੱਤ ਮੇਰੇ, ਤੇ ਇਸ ਘਰ 'ਚ ਨਾ ਹੁਕਮ ਵੀ ਮੇਰਾ ਹੀ ਚੱਲੇਗਾ। ਤੂੰ ਇਹਨਾਂ ਨੂੰ ਚੱਕਦੀ ਆ ਕਿ ਮੈਂ ਚੱਕਾਂ?
ਕੀ ਗੱਲ ਕਰਨ, ਰੋਣ ਵਾਲਾ ਮੂੰਹ ਬਣਾਇਆ ਹੈ?
ਉਹੀ ਜਦੋਂ ਦੀ ਗੁੰਨੂ ਹੋਈ ਆ ਉਦੋਂ ਤੋਂ ਘੱਟ ਤਾਨੇ ਮੇਨੇ ਸੁਣਨ ਨੂੰ ਮਿਲਦੇ ਸੀ, ਜਦੋਂ ਦੀ ਰਹਿਮਤ ਹੋਈ ਆ ਉਦੋਂ ਤੋਂ ਤਾਂ ਤੁਹਾਡੀ ਮੰਮੀ ਨੇ ਜੀਣਾ ਹਰਾਮ ਕੀਤਾ ਹੋਇਆ।
ਇਸ ਘਰ ਦੇ ਵਿੱਚ ਏਦਾਂ ਹੀ ਚੱਲੀ ਜਾਣਾ ਯਾਰ। ਤੂੰ ਮੈਨੂੰ ਬ੍ਰੇਕਫਾਸਟ ਬਣਾ ਤੇ ਮੈਂ ਦੁਕਾਨ ਤੇ ਜਾਣਾ।
ਤੁਸੀਂ ਨਾ ਰਹਿਮਤ ਨੂੰ ਫੜ ਲਓ, ਮੈਂ ਦੋ ਮਿੰਟਾਂ 'ਚ ਦੋ ਪਰੌਂਠੀਆਂ ਬਣਾ ਕੇ ਆਈ।
ਹੱਦ ਆ ਯਾਰ, ਮੈਂ ਨੌ ਵਜੇ ਦੁਕਾਨ ਖੋਲ੍ਹਣੀ ਹੁੰਦੀ ਹੈ, ਅੱਠ ਵੱਜ ਗਏ, ਹਾਲੇ ਤੱਕ ਰੋਟੀ ਨਹੀਂ ਬਣੀ।
ਜੀ ਮੈਂ ਨਾ ਰੋਟੀ ਬਣਾਉਣ ਜਾ ਰਹੀ ਸੀ ਤੇ ਤੁਹਾਡੀ ਮੰਮੀ ਲਵਪ੍ਰੀਤ ਦੇ ਮੁੰਡੇ ਨੂੰ ਤਾਂ ਪਰੋਸਦੀ ਪਈ ਸੀ ਤੇ ਮੇਰੀਆਂ ਧੀਆਂ ਨੂੰ ਖਾਣ ਵਾਲੀ ਚੀਜ਼ ਆ ਸੁੱਟ ਕੇ ਦੇ ਰਹੇ ਸੀ। ਕਿਤੇ ਮੇਰੀਆਂ ਧੀਆਂ ਜਾਨਵਰ ਨੇ? ਜੀ ਇਹ ਸੋ ਹੀ ਗਈ ਹੈ, ਇਹਨੂੰ ਬਸ ਲਟਾ ਕੇ ਦੋ ਪਰੌਂਠੀਆਂ ਬਣਾ ਦਿੰਦੀ ਹਾਂ।
ਹੁਣ ਇਹਨੂੰ ਥੱਪਣ ਦੇ ਡਰਾਮੇ ਨਾ ਕਰ, ਮੈਨੂੰ ਜਲਦੀ ਰੋਟੀ ਲਿਆ ਦੇ, ਭੁੱਖ ਲੱਗੀ ਹੈ।
ਹਾਂਜੀ, ਬਣਾ ਦਿੰਦੀ ਹਾਂ।
ਓਹੋ ਓਹੋ ਯਾਰ, ਗੱਡੀ ਤਾਂ ਗੰਦੀ ਬੜੀ ਆ, ਪਾਰਟੀ ਵਾਲੇ ਕੋਲੇ ਇਦਾਂ ਜਾਂਦੇ ਚੰਗੇ ਨਹੀਂ ਲੱਗਦੇ। ਕੀ ਕਰੀਏ ਯਾਰ, ਵਾਸ਼ਿੰਗ ਸੈਂਟਰ ਦੇ ਨਾ ਉੱਥੇ ਨੰਬਰ ਨਹੀਂ ਲੱਗਣਾ ਜਲਦੀ, ਟਾਈਮ ਵੀ ਬਾਹਲਾ ਲੱਗ ਜਾਣਾ। ਪਵਨ,
ਹਾਂਜੀ ਵੀਰੇ।
ਉਹ ਗੱਡੀ ਦਾ ਧੋ ਲਿਆ ਕਰ, ਹੁਣ ਮੈਂ ਪਾਰਟੀ ਵਾਲੇ ਕੋਲੇ ਜਾਣਾ, ਕਿਵੇਂ ਲੈ ਕੇ ਜਾਵਾਂ?
ਉਹ ਵੀਰੇ, ਤੁਹਾਨੂੰ ਪਤਾ ਤਾਂ ਹੈ, ਮੈਂ ਸਵੇਰੇ ਛੇ ਵਜੇ ਉੱਠ ਕੇ ਗੱਡੀ ਧੋ ਦੇਣਾ। ਉਹ ਅੱਜ ਜਾਗ ਹੀ ਨਹੀਂ ਖੁੱਲੀ ਸੀ, ਠੰਡ ਕਰਕੇ ਨਾ ਰਜਾਈ ਚੋਂ ਨਿਕਲਣ ਨੂੰ ਦਿਲ ਨਹੀਂ ਕਰਦਾ।
ਐਦਾਂ ਕਰ ਫਿਰ, ਪੈਪ ਚੱਕ, ਫਟਾਫਟ ਪਾਣੀ ਮਾਰ ਦੇ ਤੇ ਨਾਲ ਕੱਪੜਾ ਮਾਰ ਦੇ, ਮੈਂ ਦਸ ਮਿੰਟ ਵੇਟ ਕਰ ਲੈਣਾ।
ਹਾਂਜੀ ਹਾਂਜੀ, ਮੈਂ ਹੁਣੀ ਮਾਰਦਾ ਪਾਣੀ। ਰਾਧੀ।
ਹਾਂਜੀ, ਬੋਲੋ ਬੋਲੋ। ਰਾਧਿਕਾ, ਆਵਾਜ਼ ਮਾਰੋ ਫਟਾਫਟ, ਮੋਟਰ ਚਲਾ ਦੇ, ਵੀਰੇ ਨੇ ਆਵਾਜ਼ ਮਾਰੀ ਹੈ, ਮੈਂ ਉਹਦੀ ਗੱਡੀ ਧੋਦਾ।
ਚੁੱਪ ਕਰ ਜਾ, ਚੁੱਪ। ਹੁਣ ਤੂੰ ਐਂ ਕੁਛ ਬੋਲੇਂਗੀ, ਮੁੜ ਕੇ ਥੱਲੇ ਭਾਬੀ ਸੁਣੇਗੀ ਤੇ ਵੀਰੇ ਤੱਕ ਗੱਲ ਜਾਏਗੀ। ਊਂ ਘਰ ਦੇ ਵਿੱਚ ਕਲੇਸ਼ ਪਾਈ ਫਿਰਦੀ ਆਂ ਮਾੜੀ ਮਾੜੀ ਗੱਲ ਦਾ। ਕੀ ਹੈ ਫਿਰ ਜੇ ਮੈਂ ਗੱਡੀ ਧੋ ਦਾਂ?
ਮੈਨੂੰ ਨਾ ਉੱਚੀ ਬੋਲਣ ਤੇ ਮਜਬੂਰ ਨਾ ਕਰੋ, ਫਿਰ ਕਹਿੰਦੇ ਹੋ ਤਮਾਸ਼ਾ ਦਿਖਾਉਂਦੀ ਹੈ। ਆ ਗੱਡੀ ਦੀ ਕਿਸ਼ਤ ਨਾ ਦੋਨੋਂ ਭਰਾ ਅੱਧੀ ਅੱਧੀ ਦਿੰਦੇ ਹੋ, ਤੁਸੀਂ ਕੋਈ ਨੌਕਰ ਨਹੀਂ ਹੈਗੇ। ਧੋਵੋ ਵੀ ਵਾਰੀ ਵਾਰੀ, ਜਿਹਨੇ ਜਾਣਾ ਉਹੀ ਧੋਵੋ, ਨੌਕਰ ਹੋ ਤੁਸੀਂ ਉਹਨਾਂ ਦੇ?
ਪਤਾ ਨਹੀਂ ਯਾਰ, ਤੇਰਾ ਤੇ ਤੇਰੀ ਜਠਾਣੀ ਦੇ ਦਿਮਾਗ 'ਚ ਕੀ ਚੱਲਦਾ। ਤੁਹਾਡੀ ਦੋਨਾਂ ਦੀ ਆਪਸ 'ਚ ਬਣਦੀ ਨਹੀਂ, ਉਹ ਚੱਕਰ 'ਚ ਤੁਸੀਂ ਸਾਡੇ ਭਰਾਵਾਂ ਨੂੰ ਬੋਲਣ ਲੱਗ ਜਾਇਆ ਕਰੋ। ਹੁਣ ਟੋਕੀ ਨਾ, ਜਾ ਕੇ ਮੋਟਰ ਚਲਾ, ਮੈਂ ਗੱਡੀ ਧੋਵਾਂ।
ਦਿਲ ਤਾਂ ਕਰਦਾ ਮੇਰਾ ਮੈਂ ਮੋਟਰ ਦੀਆਂ ਤਾਰਾਂ ਹੀ ਵੱਢਦਾ। ਜਦੋਂ ਦੀ ਗੱਡੀ ਲਈ ਐ, ਉਦੋਂ ਦੀ ਗੱਡੀ ਧੋ, ਗੱਡੀ ਧੋ।
ਆ ਪਤਾ ਨਹੀਂ ਕਿਹੜਾ ਕਿਹਦੇ ਚ ਪੈਣਾਗਾ। ਇਹ ਰਾਧਿਕਾ, ਨੀਚੇ ਆ ਜਲਦੀ।
ਕੀ ਹੋ ਗਿਆ ਦੀਦੀ? ਤੁਹਾਡਾ ਘਰ ਵਾਲਾ ਮੇਰੇ ਘਰ ਵਾਲੇ ਤੇ ਰੋਹ ਪਾਉਂਦਾ ਰਹਿੰਦਾ ਤੇ ਤੁਸੀਂ ਮੇਰੇ ਤੇ।
ਆਪਾਂ ਨਾ ਦਰਾਣੀਆਂ ਜਠਾਣੀਆਂ, ਤੇ ਮੈਂ ਤੇਰੀ ਜਠਾਣੀ ਆ, ਤੇ ਮੇਰਾ ਰੋਬ ਤਾਂ ਇਸ ਘਰ ਤੇ ਰਹੂਗਾ।
ਤੇ ਹਾਂ, ਫਿਰ ਮੈਂ ਕੀ ਕਰਾਂ? ਤੁਸੀਂ ਦੱਸੋ ਗੱਲ ਕੀ ਹੋਈ ਹੈ? ਹੋਰ ਖਿੱਝ ਨਾ ਚੜਾਓ, ਮੈਂ ਪਹਿਲੇ ਹੀ ਖਿੱਝੀ ਪਈ ਹਾਂ।
ਨਾ ਕੀ ਹੋ ਗਿਆ ਇਹੋ ਜਿਹਾ ਜਿਹੜਾ ਖਿਜੀ ਪਈਆਂ, ਦੱਸ ਮੈਨੂੰ।
ਨਾ ਹਰਦੀਪ ਦੀਦੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਆ ਭਾਜੀ ਪੂਰੇ ਮੁਹੱਲੇ 'ਚ ਬਾਹਰ ਖੜ ਕੇ ਆਵਾਜ਼ਾਂ ਮਾਰਦੇ ਪਏ ਇਹਨਾਂ ਨੂੰ ਵੀ ਗੱਡੀ ਧੋ, ਗੱਡੀ ਧੋ, ਇਹ ਚੀਜ਼ਾਂ ਚੰਗੀਆਂ ਨੇ ਭਲਾ?
ਜਦੋਂ ਤੇਰੇ ਵਾਲਾ ਇੱਕ ਦਿਨ ਛੱਡ ਕੇ ਸਵੇਰੇ ਛੇ ਵਜੇ ਨਾ ਉੱਠ ਕੇ ਗੱਡੀ ਧੋ ਦਿੰਦਾ, ਤੇ ਫਿਰ ਉਹਨੂੰ ਨੀ ਦਿੰਦਾ ਵੀ ਟਾਈਮ ਸਿਰ ਜਾ ਕੇ ਮੈਂ ਗੱਡੀ ਧੋਵਾਂ। ਆ ਬੰਨ ਸਵੰਨੀਆਂ ਨਾ ਮੈਨੂੰ ਸ਼ਕਲਾਂ ਨਾ ਬਣਾ ਕੇ ਦਿਖਾ। ਆ ਤੈਨੂੰ ਪਤਾ ਹੀ ਆ, ਤੇਰੇ ਜੇਠ ਨੇ ਨਾ ਪਾਰਟੀ ਵਾਲੇ ਤੋਂ ਆਰਡਰ ਲੈਣ ਜਾਣਾ, ਆ ਗੰਦੀ ਜਿਹੀ ਗੱਡੀ ਲੈ ਕੇ ਜਾਂਦਾ ਚੰਗਾ ਲੱਗਦਾ ਭਲਾ?
ਨਾ ਜੇ ਆਪਾਂ ਗੱਡੀ ਦੀ ਕਿਸ਼ਤ ਅੱਧੀ ਅੱਧੀ ਕਰਕੇ ਦਿੰਨੇ ਆ ਤੇ ਫਿਰ ਗੱਡੀ ਵੀ ਵਾਰੀ-ਵਾਰੀ ਧੋਵੋ ਨਾ, ਇੱਕ ਜਣਾ ਧੋ ਲਵੇ ਤੇ ਇੱਕ ਜਣਾ ਕੱਪੜਾ ਮਾਰ ਲਵੇ।
ਜਦੋਂ ਵੱਡਾ ਭਰਾ ਨਾ ਉਹਨੂੰ ਆਵਾਜ਼ ਮਾਰਦਾ ਤੇ ਛੋਟਾ ਭਰਾ ਭੱਜਿਆ ਜਾਂਦਾ। ਭਰਾਵਾਂ ਭਰਾਵਾਂ 'ਚ ਨਾ ਇੰਨਾ ਪਿਆਰ ਆ, ਤੇਰੇ ਤੋਂ ਮਿਲਦਾ ਦੇਖ ਕੇ ਜਰੀ ਨਹੀਂ ਹੁੰਦਾ ਹੈਗਾ।
ਦੀਦੀ, ਆ ਤੁਹਾਡੀਆਂ ਨਾ ਸਾਰੀਆਂ ਸਕੀਮਾਂ ਮੈਂ ਜਾਣਦੀ ਆ। ਜਦੋਂ ਮੰਮੀ ਇੱਥੇ ਸੀਗੇ ਨਾ, ਉਦੋਂ ਤਾਂ ਤੁਹਾਡਾ ਰੋਬ ਚੱਲਦਾ ਨਹੀਂ ਸੀ। ਆ ਕਿਰਨ ਦੀ ਟੈਨਸ਼ਨ ਲੈ ਕੇ ਮੰਮੀ ਜਦ ਦੇ ਗਏ ਨੇ, ਗੁੰਮਸ਼ੁਦਾ ਹੋਏ ਨੇ, ਉਦੋਂ ਤੁਸੀਂ ਮੇਰੇ ਤੇ ਫਾਲਤੂ ਦਾ ਰੋਬ ਮਾਰਨ ਲੱਗ ਗਏ ਹੋ। ਤੇ ਕਿਰਨ ਵੀ ਜਦੋਂ ਇੱਥੇ ਆਂਦੀ ਹੈ, ਤੁਸੀਂ ਉਹ ਤੇ ਅੱਡ ਰੋਬ ਮਾਰਦੇ ਹੋ। ਉਹ ਵਿਚਾਰੀ ਇਸ ਕਰਕੇ ਵੜਦੀ ਨਹੀਂ ਇਸ ਘਰ 'ਚ।
ਇਹ ਫਿਰ ਨਾ ਤੇਰਾ ਭੁਲੇਖਾ ਗਾ, ਜਦੋਂ ਆਪਣੀ ਸੱਸ ਇੱਥੇ ਸੀ ਨਾ, ਰੋਬ ਉਦੋਂ ਵੀ ਮੇਰਾ ਪੂਰਾ ਹੀ ਸੀਗਾ।
ਦੀਦੀ, ਤੁਸੀਂ ਤਾਂ ਨਾ ਹੁਣ ਬੱਸ ਕਰੋ, ਆਪਣੀ ਬਹਿਸ ਵਧਣੀ ਆ ਇਹਦੇ ਨਾਲ। ਮੈਨੂੰ ਤਾਂ ਇਸ ਚੀਜ਼ ਦਾ ਦੁੱਖ ਆ ਵੀ ਉਹ ਨਹਾ ਧੋ ਕੇ ਸੋਹਣੇ ਕੱਪੜੇ ਪਾ ਕੇ ਆਏ ਨੇ, ਵੀਰੇ ਨੇ ਨਾ ਉਹਨਾਂ ਨੂੰ ਗੱਡੀ ਧੋਣ ਲਾਤਾ, ਪੈਂਟ ਦੇ ਛਿੱਟੇ ਪਏ ਨੇ, ਕੱਪੜੇ ਗੰਦੇ ਹੋਏ ਨੇ, ਉੱਤੋਂ ਠੰਡ ਆ, ਤੁਹਾਨੂੰ ਆਪਣੇ ਆਪ ਨਹੀਂ ਪਤਾ ਲੱਗਦਾ?
ਆ ਤੇਰੇ ਮੁੰਡੇ ਨੇ ਨਾ ਰੰਗਾ ਰੁੰਗਾਂ ਦਾ ਖਲਾਰਾ ਪਾਇਆ, ਪਹਿਲਾਂ ਇਹਨੂੰ ਚੱਕ। ਉਹ ਖੜ ਖੜ ਬਾਅਦ ਚ ਚੱਕੀ, ਆ ਪਹਿਲਾਂ ਤੈਨੂੰ ਮੈਂ ਨਜ਼ਾਰਾ ਦਿਖਾ ਕੇ ਲਿਆਵਾਂ ਬਾਹਰ ਕੀ ਹੋ ਰਿਹਾ।
ਓਏ, ਕੱਪੜਾ ਮਾਰ ਲਾ ਜਲਦੀ ਜਲਦੀ, ਪਾਣੀ ਮਾਰੀ ਜਾਂਦਾ।
ਲਿਆ ਇੱਧਰ ਦੇ ਫੋਨ, ਮੈਂ ਵੀ ਗੇਮ ਖੇਲ ਕੇ ਦਿਖਾਨੀ।
ਆ ਜਿਹੜੇ ਹੱਥ ਨਾਲ ਫੋਨ ਲਿੱਤਾ ਨਾ, ਉਸੇ ਹੱਥ ਨਾਲ ਵਾਪਸ ਕਰ ਦੇ। ਮਾਂ ਵਾਂਗ ਖੋਹਣ ਦੀ ਆਦਤ ਪਈ ਹੋਈ ਆ।
ਮੰਮੀ, ਮੈਂ ਕਿਰਨ ਨੂੰ ਨਾ ਕਹਿੰਦੀ ਚੰਗੀ ਨਹੀਂ ਲੱਗਦੀ। ਉਹਨੂੰ ਤੁਸੀਂ ਆਪ ਹੀ ਕਹਿ ਦਿਓ ਕਿ ਆਪਣੇ ਜਵਾਕਾਂ ਨੂੰ ਮੇਰੇ ਜਵਾਕ ਦੇ ਲਾਗੇ ਨਾ ਲੱਗਣ ਦੇਵੇ।
ਉਹ ਤੇਰੇ ਸਾਹਮਣੇ ਮੈਂ ਇਹਦੀ ਇੰਨੀ ਤਾਂ ਬੇਇੱਜ਼ਤੀ ਕਰਦੀ ਆ, ਹਟਦੀ ਹੋਈ ਨਹੀਂ। ਬੱਚੇ ਵੀ ਬੇਸ਼ਰਮ ਆ ਤੇ ਮਾਂ ਵੀ ਬੇਸ਼ਰਮ।
Gunu, ਜਾ ਜਾ ਕੇ ਆਪਣੇ ਰੂਮ 'ਚ ਬੈਠ, ਇੱਥੇ ਕੀ ਕਰਨ ਆਈ ਏ?
ਫਿਰ ਕੀ ਹੋਇਆ ਚਾਚੀ, ਏਕਮ ਮੇਰਾ ਵੀ ਤਾਂ ਭਰਾ ਹੈ, ਮੈਂ ਬਹਿ ਨਹੀਂ ਸਕਦੀ ਕੋਲ?
ਚੱਲ ਨੀ ਚੱਲ, ਤੇਰਾ ਭਰਾ ਕਿੰਨੇ ਕਿਹਾ ਤੈਨੂੰ ਤੇਰਾ ਭਰਾ ਇਹ?
ਮੰਮੀ ਕਹਿੰਦੇ ਏਕਮ ਤੇਰਾ ਭਰਾ ਹੈ।
ਬੇਟਾ, ਜੇ ਏਕਮ ਤੇਰਾ ਭਰਾ ਹੁੰਦਾ ਨਾ ਤੇ ਤੁਸੀਂ ਇਕੱਠੇ ਇੱਕੋ ਸਕੂਲੇ ਜਾਂਦੇ, ਅਲੱਗ-ਅਲੱਗ ਸਕੂਲ ਨਾ ਜਾਂਦੇ।
ਜੇ ਆਪਾਂ ਅਲੱਗ-ਅਲੱਗ ਸਕੂਲ 'ਚ ਪੜ੍ਹਦੇ ਹਾਂ, ਘਰ 'ਚ ਤਾਂ ਇਕੱਠੇ ਰਹਿੰਦੇ ਹਾਂ, ਟਿਊਸ਼ਨ ਤਾਂ ਇਕੱਠੇ ਪੜ੍ਹਦੇ ਹਾਂ, ਤੇ ਉਹ ਮੇਰਾ ਭਰਾ ਨਹੀਂ ਹੋਇਆ?
ਤੂੰ ਕਿਉਂ ਮੇਰੇ ਤੋਂ ਪਾਪ ਕਰਾਉਣਾ ਚਾਹਨੀ ਐ? ਆ ਸਵੇਰ ਦੀ ਨਾ ਮੇਰੇ ਹੱਥ 'ਚ ਨਾ ਖੁਰਕ ਹੋਈ ਜਾਂਦੀ ਆ। ਠੰਡ 'ਚ ਤੇਰੇ ਮੈਂ ਦੋ ਸੁੱਟੂੰਗੀ, ਫਿਰ ਤੂੰ ਵਧੀਆ ਰਹੂੰਗੀ। ਹਲੇ।
ਮੰਮੀ, ਦਾਦੀ ਮੈਨੂੰ ਕਿਉਂ ਗੱਲਾਂ ਸੁਣਾਉਂਦੇ ਆ?
ਕੀ ਹੋਇਆ ਪੁੱਤ, ਰੋਈ ਕਿਉਂ ਜਾਨੀ ਹੈ?
ਮੰਮੀ, ਦਾਦੀ ਮੈਨੂੰ ਕਿਉਂ ਗੱਲਾਂ ਸੁਣਾਉਂਦੇ ਨੇ?
ਪਤਾ ਨਹੀਂ ਪੁੱਤ, ਮੈਨੂੰ ਕਿਹੜੇ ਕਰਮਾਂ ਦੀ ਸਜ਼ਾ ਦੇ ਰਹੇ ਨੇ।
ਮੰਮੀ, ਏਕਮ ਫੋਨ ਚਲਾ ਰਹੇ ਸੀ ਤੇ ਮੈਂ ਵੀ ਫੜ ਕੇ ਫੋਨ ਚਲਾ ਲਿਆ ਤੇ ਮੈਨੂੰ ਧੱਕਾ ਮਾਰ ਕੇ ਬਾਹਰ ਕੱਢਤਾ।
ਕੋਈ ਨਾ ਪੁੱਤ, ਸਬਰ ਰੱਖ, ਇੱਕ ਨਾ ਇੱਕ ਦਿਨ ਦਾਦੀ ਤੁਹਾਨੂੰ ਦੋਨਾਂ ਨੂੰ ਜ਼ਰੂਰ ਪਿਆਰ ਕਰੇਗੀ।
ਮੰਮੀ, ਅੱਗੇ ਤੇ ਦਾਦੀ ਮੈਨੂੰ ਮ- ਬੁਲਾ ਲੈਂਦੇ ਸੀ, ਹੁਣ ਰਹਿਮਤ ਤੋਂ ਬਾਅਦ ਮੈਨੂੰ ਛੱਡਤਾ।
ਆਹੋ ਪੁੱਤ, ਰਹਿਮਤ ਤੋਂ ਬਾਅਦ ਤਾਂ ਆਪਾਂ ਤਿੰਨੋਂ ਹੀ ਭੈੜੀਆਂ ਬਣ ਗਈਆਂ, ਪਰ ਮੈਨੂੰ ਤੁਸੀਂ ਮੇਰੀ ਜਾਨ ਤੋਂ ਵੀ ਪਿਆਰੀਆਂ ਹੋ।
ਕੀ ਗੱਲ, ਸਾਰਾ ਦਿਨ ਫੋਨ 'ਚ ਲੱਗੇ ਰਹਿੰਦੇ ਹੋ, ਕੰਮ ਤੇ ਨਹੀਂ ਜਾਣਾ?
ਉਹ ਚੱਲ ਜਾਂਦੇ ਆ, ਕੀ ਹੋ ਗਿਆ? ਟਾਈਮ ਕਿੰਨਾ ਹੋਇਆ? ਦਸ ਹੀ ਵੱਜੇ ਆ।
ਹੁਣ ਦੁਕਾਨ ਤੇ ਜਾ ਕੇ ਉੱਥੇ ਚਾਹ ਕੌਫੀ ਪੀ ਲਿਓ, ਆਪਣੇ ਤਾਂ ਹੁਣ ਦੁੱਧ ਖਤਮ ਹੋ ਗਿਆ।
ਦੋ ਦੋ ਕਿੱਲੋ ਦੁੱਧ ਇੱਕ ਦਿਨ ਦੇ ਵਿੱਚ ਖਤਮ ਹੋਣ ਲੱਗ ਗਿਆ, ਫਿਰ ਤਾਂ ਕਰ ਲਈਆਂ ਸੀ ਕਮਾਈਆਂ।
ਹੁਣ ਇਹਦੇ 'ਚ ਮੇਰੀ ਕੀ ਗਲਤੀ ਆ? ਮੈਂ ਤਾਂ ਦੁੱਧ ਬਚਾ ਬਚਾ ਕੇ ਰੱਖਦੀ ਆ। ਆ ਕਿਰਨ ਮਹਾਰਾਣੀ ਆ ਰਹਿਮਤ ਨੂੰ ਖਾਣ ਨੂੰ ਕੁਛ ਨਹੀਂ ਦਿੰਦੀ, ਬਸ ਬੋਤਲਾਂ 'ਚ ਦੁੱਧ ਪਾਈ ਜਾਊਗੀ ਤੇ ਦੇਈ ਜਾਊਗੀ।
ਅੱਛਾ, ਰਹਿਮਤ ਦੁੱਧ ਪੀਂਦੀ ਆ, ਤੇ ਫਿਰ ਕੀ ਆ, ਕੁੜੀ ਦਾ ਖਾਧਾ ਗਿਣੀ ਦਾ ਨਹੀਂ ਹੁੰਦਾ।
ਬਹਿ ਜਾਓ ਟਿਕ ਕੇ, ਉਹ ਆਪ ਤੇ ਬਹੁਤ ਚਲਾਕ ਆ, ਆ ਜਿਹੜੇ ਨਿਆਣੇ ਆ ਉਹਨਾਂ ਨੂੰ ਵੀ ਚਲਾਕ ਕਰੀ ਜਾਂਦੀ ਆ।
ਲਵਪ੍ਰੀਤ, ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਦੋਨਾਂ ਕੁੜੀਆਂ ਨੂੰ ਮਾੜਾ ਨਾ ਕਿਹਾ ਕਰ।
ਸਵਰਨਾ ਭਾਜੀ ਤੇ ਆਪ ਦੁਕਾਨ ਤੇ ਚੱਲ ਜਾਂਦੇ ਤੇ ਤੁਸੀਂ ਵੀ ਕੰਮ ਤੇ ਚੱਲ ਜਾਂਦੇ ਹੋ। ਮਗਰੋਂ ਮੈਨੂੰ ਪੁੱਛੋ, ਜਦੋਂ ਤਿੰਨੇ ਨਿਆਣੇ ਇਕੱਠੇ ਹੋ ਜਾਂਦੇ ਨੇ, ਇੰਨੀ ਕਾਵਾਂ ਰੌਲੀ ਪਾਉਂਦੇ ਨੇ, ਏਕਮ ਨੂੰ ਤੇ ਜਿਉਣ ਨਹੀਂ ਦਿੰਦੇ। ਜੇ ਮੇਰਾ ਵੱਸ ਚੱਲੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਭੇਜਾਂ।
ਲਵਪ੍ਰੀਤ, ਦੂਜਿਆਂ ਦੇ ਜਵਾਕ ਨਾਲੋਂ ਨਾ ਪਹਿਲਾਂ ਆਪਣਾ ਜਵਾਕ ਦੇਖੀਦਾ ਹੁੰਦਾ। ਆਪਣਾ ਏਕਮ ਕਿੰਨਾ ਸ਼ਰਾਰਤੀ ਆ।
ਮੇਰੇ ਵਾਲਾ ਨਾ ਦਾਦੀ ਦਾ ਲਾਡਲਾ, ਤੇ ਹੁਣ ਵੀ ਜਾ ਕੇ ਵੇਖ ਲਓ, ਦਾਦੀ ਦੀ ਗੋਦੀ 'ਚ ਹੀ ਵੜਿਆ ਹੋਇਆ ਵਾ, ਤੇ ਸ਼ਰਾਰਤੀ ਕਿਉਂ ਨਹੀਂ ਹੋਊਗਾ?
ਮੰਮੀ ਵੀ ਨਾ ਬਾਹਲਾ ਏਕਮ ਦਾ ਕਰਦੀ ਆ, ਤਾਂ ਹੀ ਸਿਰੇ ਚੜਿਆ ਆ ਉਹ।
ਹਾਂ ਹਾਂ, ਏਕਮ ਕਾ ਲਾਡਲਾ ਆਪੇ ਹੋਊਗਾ, ਕੱਲਾ ਕੱਲਾ ਤੇ ਪੁੱਤ ਆ ਇਸ ਘਰ ਦਾ। ਉਹ ਚੜੇਲਾਂ ਦੇਖ ਲਓ, ਮੰਮੀ ਲਾਗੇ ਨਹੀਂ ਲੱਗਣ ਦਿੰਦੀ ਉਹਨਾਂ ਨੂੰ।
ਲਵਪ੍ਰੀਤ, ਛੋਟੀ ਛੋਟੀ ਕੁੜੀਆਂ ਨੂੰ ਐ ਨਾ ਕਿਹਾ ਕਰ, ਲੋਕੀ ਇਹਨਾਂ ਨੂੰ ਕੰਜਕਾਂ ਮੰਨਦੇ ਨੇ।
ਤੁਸੀਂ ਮੈਨੂੰ ਨਾ ਸਮਝਾਓ, ਨਾਲੇ ਤੁਹਾਨੂੰ ਪਤਾ ਮੰਮੀ ਕਿਰਨ ਨੂੰ ਬਿਲਕੁਲ ਵੀ ਚੰਗਾ ਨਹੀਂ ਸਮਝਦੇ, ਕਹਿੰਦੇ ਨੇ ਪੁੱਠੇ ਪੈਰਾਂ ਵਾਲੀ ਆ।
ਮੰਮੀ ਜੋ ਮਰਜ਼ੀ ਕਹਿੰਦੀ ਹੋਵੇ, ਕਹੀ ਜਾਂਦੇ, ਠੀਕ ਹੈ? ਕਿਰਨ ਤੇਰੀ ਜਠਾਣੀ ਆ, ਤੈਂ ਮਾੜਾ ਨਹੀਂ ਬੋਲਣਾ, ਠੀਕ ਹੈ?
ਠੀਕ ਆ ਜੀ, ਮੈਂ ਕੁਝ ਨਹੀਂ ਕਹਿੰਦੀ, ਪਰ ਮੇਰੀ ਇੱਕ ਗੱਲ ਸੁਣ ਲਓ, ਜੇ ਉਹਦੀ ਕੁੜੀਆਂ ਨੇ ਮੇਰੇ ਮੁੰਡੇ ਨੂੰ ਤੰਗ ਕੀਤਾ ਤੇ ਮੈਂ ਬਰਦਾਸ਼ਤ ਨਹੀਂ ਕਰਨਾ।
ਗੁੰਨੂ ਕਿਹਦੇ ਨਾਲ ਖੇਡੂਗੀ? ਏਕਮ ਨਾਲ ਹੀ ਖੇਡੂਗੀ। ਸਾਰਾ ਸਾਰਾ ਦਿਹਾੜੀ ਉਹ ਵੀਰਾ ਵੀਰਾ ਕਹਿੰਦੀ ਰਹਿੰਦੀ ਹੈ।
ਹੁਣ ਤੁਸੀਂ ਨਾ ਚੁੱਪ ਕਰਕੇ ਕੰਮ ਤੇ ਚੱਲ ਜਾਓ, ਤੇ ਨਾਲੇ ਮੇਰੀ ਇੱਕ ਗੱਲ ਸੁਣ ਲਓ, ਗੁੰਨੂ ਦਾ ਤੇ ਰਹਿਮਤ ਦਾ ਏਕਮ ਕੋਈ ਭਰਾ ਨਹੀਂ ਹੈਗਾ, ਉਹ ਬਸ ਉਹਨਾਂ ਦੇ ਚਾਚੇ ਦਾ ਮੁੰਡਾ ਹੈ।
ਸੁਣਿਆ ਸੀ ਕੁੜੀਆਂ ਨਾ ਮਾਵਾਂ ਪਿੱਛੇ ਲੱਗ ਕੇ ਘਰ ਖਰਾਬ ਕਰ ਲੈਂਦੀਆਂ ਏ, ਤੂੰ ਸੱਸ ਮਗਰ ਲੱਗ ਕੇ ਨਾ ਘਰ ਖਰਾਬ ਕਰ ਲੈਣਾ।
ਮੰਨਦੀ ਹਾਂ ਜੇ ਅੱਜ ਰੋਟੀ ਲੇਟ ਹੋ ਗਈ, ਤੁਸੀਂ ਮੇਰੇ ਨਾਲ ਗੁੱਸੇ ਹੋ ਜਾਓ, ਪਰ ਰੋਟੀ ਨਾਲ ਨਾ ਹੋਵੋ। ਆਹ ਲਓ, ਗਰਮ ਗਰਮ ਖਾ ਲਓ।
ਲੈ ਜਾ ਆਪਣੀ ਰੋਟੀ, ਮੈਂ ਨਹੀਂ ਖਾਣੀ। ਪਹਿਲਾਂ ਸਵੇਰੇ ਘਰੋਂ ਕਲਪਾ ਦਿੰਦੇ ਹੋ ਤੇ ਬਾਅਦ ਚ ਇੱਥੇ ਗਾਹਕ ਨਹੀਂ ਪੈਂਦਾ।
ਆਹ ਫੜੋ ਰੋਟੀ, ਉੱਥੇ ਟਿਕ ਕੇ ਰੋਟੀ ਖਾ ਲਓ, ਮੈਂ ਆਪ ਹੀ ਸਫਾਈ ਕਰ ਲੈਂਦੀ ਹਾਂ। ਇਹਨੂੰ ਨਾ ਖਾ ਲਓ ਤੇ ਮੈਂ ਰੋਟੀ ਖਵਾ ਕੇ ਜਾਣੀ ਤੇ ਮੈਂ ਟਿਫਨ ਲੈ ਕੇ ਜਾਣਾ।
ਜਿਨ੍ਹਾਂ ਨੇ ਅੱਜ ਮੇਰੇ ਬਰਾਬਰ ਦੁਕਾਨਾਂ ਖੋਲ੍ਹੀਆਂ ਨੇ ਨਾ, ਉਹ ਸ਼ੋਰੂਮ ਖੋਲ੍ਹੀ ਬੈਠੇ ਐ ਤੇ ਮੈਂ ਇੱਥੇ ਦਾ ਇੱਥੇ ਹੀ ਆ।
ਕੋਈ ਗੱਲ ਨਹੀਂ ਜੀ, ਠੰਡ ਹੈ, ਲੋਕੀ ਘੱਟ ਵੱਧ ਹੀ ਨਿਕਲਦੇ ਨੇ।
ਜਦੋਂ ਬੰਦਾ ਨਾ ਘਰੋਂ ਕਲਪਿਆ ਹੋਵੇ ਤਾਂ ਫਿਰ ਕੰਮ ਨਹੀਂ ਹੁੰਦਾ। ਤੈਨੂੰ ਕੀ ਪਤਾ ਦੁਕਾਨਦਾਰੀਆਂ ਦਾ। ਲੋਕਾਂ ਕੋਲੇ ਸ਼ੋਰੂਮ ਜਾਣ ਦਾ ਟਾਈਮ ਹੈਗਾ, ਪਰ ਸਾਡੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਤੇ ਆਉਣ ਦਾ ਟਾਈਮ ਨਹੀਂ ਹੈਗਾ।
ਜੀ ਆਪਣੇ ਨਾ ਦੋ ਧੀਆਂ ਨੇ, ਉਹਨਾਂ ਦੇ ਪੈਰਾਂ ਕਰਕੇ ਨਾ ਆਪਣੇ ਘਰ 'ਚ ਬਰਕਤ ਦੇਖਿਓ ਕਿੰਨੀ ਹੋਣੀ ਹੈ। ਮੈਂ ਉਹ ਘਰ ਵੀ ਸੁਖੀ ਵਸਦੇ ਦੇਖੇ ਜਿਨ੍ਹਾਂ ਘਰ ਧੀਆਂ ਹੁੰਦੀਆਂ ਨੇ।
ਜੇ ਰੱਬ ਨੇ ਭਾਗ ਲਾਉਣੇ ਹੁੰਦੇ ਨਾ, ਜਦੋਂ ਪਹਿਲੀ ਧੀ ਹੋਈ ਸੀ ਉਦੋਂ ਹੀ ਲੱਗ ਜਾਣੀ ਸੀ। ਮੈਨੂੰ ਇਹ ਚੀਜ਼ਾਂ ਨਾ ਸਿਖਾ। ਜਾ ਵਗ ਜਾ ਘਰੇ, ਨਾਲੇ ਕੁੜੀਆਂ ਕਿੱਥੇ ਛੱਡ ਕੇ ਆਈਆਂ?
GUNU ਨੂੰ ਮੈਂ ਆਪਣਾ ਫੋਨ ਦੇ ਕੇ ਆਈ ਹਾਂ ਤੇ ਰਹਿਮਤ ਸੁੱਤੀ ਪਈ ਸੀ।
ਜੇ ਰਹਿਮਤ ਉੱਠ ਗਈ ਨਾ, ਤੈਨੂੰ ਮਾਤਾ ਦੇ ਪਾਰੇ ਦਾ ਪਤਾ ਹੀ ਹੈ। ਚੱਲ ਜਾ ਘਰੇ।
ਚਲੋ ਜਾਨੀ ਆ, ਟਿਫਨ ਨਾ ਖਤਮ ਕਰ ਦਿਓ, ਜੇ ਰਾਤੀ ਉੱਦਾਂ ਹੀ ਆਇਆ ਨਾ ਫਿਰ ਆਪਣਾ ਹਾਲ ਸੋਚ ਲਿਓ। ਕਿਰਨ, ਤੈਨੂੰ ਤੇਰੇ ਪੇਕਿਆਂ ਨੇ ਉਸ ਟਾਈਮ ਸਮਝਾਇਆ ਸੀ, ਪਰ ਤੂੰ ਉਹਨਾਂ ਦੀ ਇੱਕ ਨਾ ਮੰਨੀ। ਹੁਣ ਤੇਰੀ ਕਰਮਾਂ ਦੀ ਸਜ਼ਾ ਤੈਨੂੰ ਤਾਂ ਮਿਲਣੀ ਮਿਲਣੀ ਹੈ, ਨਾਲ ਹੀ ਤੇਰੀਆਂ ਧੀਆਂ ਨੂੰ ਵੀ ਮਿਲਣੀ ਹੈ।